ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤਰਨਤਾਰਨ ਰੋਡ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਲਈ ਆਉਣ ਵਾਲੀ ਸੰਗਤ ਲਈ ਹਰ ਐਤਵਾਰ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਂਦਾ ਹੈ, ਜਿਸ ਦੌਰਾਨ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਸੰਗਤ ਦੇ ਫ੍ਰੀ ਚੈੱਕਅਪ ਕਰਕੇ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹਨ। ਉੱਥੇ ਹੀ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਸੰਗਤ ਲਈ ਲੰਗਰ ਅਤੇ ਠੰਡੇ ਮਿੱਠੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਹੈ। ਇਸ ਮੌਕੇ ਮੈਨੇਜਰ ਪਰਮਜੀਤ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਉਣ ਵਾਲੀ ਸੰਗਤ ਦੀ ਸਹੂਲੀਅਤ ਲਈ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਵੱਲੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਅਤੇ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਦੀ ਅਗਵਾਈ ਹੇਠ ਇਹ ਫ੍ਰੀ ਮੈਡੀਕਲ ਚੈੱਕਅਪ ਕੈਂਪ ਹਰ ਐਤਵਾਰ ਚਾਟੀਵਿੰਡ ਚੌਂਕ ਗੁਰਦੁਆਰਾ ਸਾਹਿਬ ਦੇ ਬਾਹਰ ਲਗਾਇਆ ਜਾਂਦਾ ਹੈ, ਜਿਸ ਵਿੱਚ ਮਾਹਿਰ ਡਾਕਟਰਾਂ ਵੱਲੋਂ ਸੰਗਤ ਦੀ ਸਿਹਤ ਸੰਭਾਲ ਲਈ ਉਹਨਾਂ ਦੇ ਫ੍ਰੀ ਚੈੱਕਅਪ ਕਰਕੇ ਦਵਾਈਆਂ ਦੀ ਸੇਵਾ ਫ੍ਰੀ ਕੀਤੀ ਜਾਂਦੀ ਹੈ ਅਤੇ ਸੰਗਤ ਲਈ ਲੰਗਰ ਅਤੇ ਠੰਡੇ ਜਲ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਗੁਰਪ੍ਰੀਤ ਸਿੰਘ ਚਾਹਤ, ਡਾਕਟਰ ਅਦਿਤੀ, ਕਾਕੂ ਵੀਰ ਜੀ ਅਤੇ ਗੋਲਡੀ ਵੀਰ ਜੀ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜੋ ਹਰ ਹਫਤੇ ਚੁਪਹਿਰਾ ਸਾਹਿਬ ਦੀਆਂ ਸੰਗਤਾਂ ਆਉਂਦੀਆਂ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਜੀ ਵੱਲੋਂ ਜੋ ਹਰ ਹਫਤੇ ਚੁਪਹਿਰੇ ਦੀ ਸੇਵਾ ਚੱਲ ਅਹ ਚੁਪਹਿਰੇ ਦੀ ਸੰਗਤ ਦੀ ਸੇਵਾ ਲਈ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਉਹਨੂੰ ਮੌਕੇ ਤੇ ਦਵਾਈ ਦੇ ਸਕੀਏ ਤੇ ਨਾਲ ਹੀ ਉਸ ਨੂੰ ਫਿਰ ਜੇ ਕਿਸੇ ਨੂੰ ਐਮਰਜੈਂਸੀ 'ਚ ਲੋੜ ਪੈਂਦੀ ਹੈ ਤਾਂ ਉਸ ਦਾ ਸਾਰਾ ਸ਼ੂਗਰ ਦਾ ਟੈਸਟ, ਬੀਪੀ ਦੇ ਚੈੱਕਅਪ ਕਰਕੇ, ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕਰਕੇ ਉਸ ਨੂੰ ਦਵਾਈ ਦਿੱਤੀ ਜਾਂਦੀ ਤੇ ਸਟੇਬਲ ਕੀਤਾ ਜਾਂਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਰਤ ਰਹੀ ਹੈ ਚੁਪਹਿਰੇ ਦੀਆਂ ਸੰਗਤਾਂ ਦੇ। ਸਾਰੇ ਬੰਨੇ ਤੁਸੀਂ ਦੇਖ ਰਹੇ ਹੋ, ਠਾਠਾਂ ਮਾਰਦਾ ਇਕੱਠ ਹੋ ਰਿਹਾ ਵੇ ਤੇ ਇਸ ਭਾਈ ਸਾਹਿਬ ਵੱਲੋਂ ਇੱਕੋ ਹੀ ਬਸ ਉਪਰਾਲਾ ਵੇ ਕਿ ਸੰਗਤ ਦੀ ਸੇਵਾ ਕਰ ਸਕੀਏ। ਉਸੇ ਸਦਕਾ ਹੀ ਅਸੀਂ ਇਹੀ ਕਰ ਕਰਕੇ ਇਹ ਸੇਵਾ ਕਰ ਰਹੇ ਹਾਂ ਜੀ।
ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਜਿਹੜੀ ਸੰਗਤ ਆਉਂਦੀ ਹੈ ਚੁਪਹਿਰਾ ਕੱਟਣ, ਉਸ ਉਹਦੇ ਆਸੇ ਸਹੂਲਤ ਆਸੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ।
ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਦੇ ਵਿੱਚ ਬੀਬੀ ਕੌਲਾਂ ਜੀ ਹਸਪੀਟਲ ਵੱਲੋਂ ਸਾਰੇ ਮਰੀਜ਼ਾਂ ਮਰੀਜ਼ਾਂ ਦੀ ਫ੍ਰੀ ਸੇਵਾ ਕਰਨ ਦੀ ਸਾਨੂੰ ਮੌਕਾ ਮਿਲਿਆ ਹੈ ਤੇ ਅਸੀਂ ਸਾਨੂੰ ਵਧੀਆ ਲੱਗਦਾ ਹੈ। ਅਸੀਂ ਸਾਰਿਆਂ ਨੂੰ ਫ੍ਰੀ ਮੈਡੀਸਿਨ ਦਿੰਦੇ ਹਾਂ, ਬੀਪੀ ਚੈੱਕ ਕਰਦੇ ਹਾਂ, ਸ਼ੂਗਰ ਚੈੱਕ ਕਰਦੇ ਹਾਂ ਸਾਰਿਆਂ ਦੀ ਤੇ ਜ਼ਰੂਰਤਮੰਦ ਨੂੰ ਸਾਰੀ ਦਵਾਈਆਂ ਦਿੱਤੀਆਂ ਜਾਂਦੀਆਂ। ਬੜੇ ਕਾਫੀ ਸਾਰੇ ਮਰੀਜ਼ ਆ ਗਏ ਆ, ਹਜ਼ਾਰਾਂ ਦੇ ਵਿੱਚ ਮਰੀਜ਼ ਆਉਂਦੇ ਆ ਤੇ ਜਿਹੜੀ ਜਿਹੜੀ ਦਿੱਕਤ ਉਹਨਾਂ ਨੂੰ ਹੁੰਦੀ ਆ, ਉਹਦੀ ਦਵਾਈ ਲੈ ਕੇ ਜਾਂਦੇ ਆ। ਸਾਡੇ ਕੋਲ ਸਾਰੀਆਂ ਦਵਾਈਆਂ ਅਵੇਲੇਬਲ ਹੈਗੀਆਂ।